ਮੇਰੇ ਨਾਮ ਦਾ ਹਿੱਸ ਹਿੱਸਾ ਜਗਤ ਵਿੱਚ ਰਖਾਈਆ। ਜਦੋਂ ਅਕਾਲਪੁਰਖ ਆਉਂਦਾ ਸਮੇਂ-ਸਮੇਂ ਦੇ ਅਨੁਸਾਰ ਤੇ ਉਹ ਆਪਣੀ ਰਚਨਾ ਦਿੰਦਾ ਸੰਸਾਰ, ਰਚਨਾ ਹੀ ਉਹਦੀ ਹੋਂਦ ਹੈ ਜਿਹੜੀ ਅੱਗੇ ਤੋਂ ਅੱਗੇ ਸੰਸਾਰ ਨੇ ਪੜ੍ਹਨੀ ਆ, ਪੜ੍ਹ ਕੇ ਉਹਦੇ ਤੋਂ ਸਿੱਖਿਆ ਲੈਣੀ ਆ। ਹਰ ਫਰਮਾਨ ਗੁਰ ਕੀ ਬਾਣੀ, ਗੁਰੂ ਗ੍ਰੰਥ ਗੁਰ ਵਡਿਆਈਆ, ਗੁਰ ਗੋਬਿੰਦ ਹੋਇਆ ਜਾਣ ਜਾਣੀ, ਸਭ ਨੂੰ ਗਿਆ ਸਮਝਾਈ। ਜਿਸ ਜਨ ਪਾਉਣਾ ਪਦ ਨਿਰਬਾਣੀ, ਪੜ ਪੜ ਹਰ ਲਿਵ ਲਾਈਆ। ਕਿਉਂਕਿ ਹਰ ਦੇ ਨਾਲ ਲਿਵ ਤਾਂ ਹੀ ਲੱਗਣੀ ਆ ਜੇ ਸਾਨੂੰ ਮਾਰਗ ਮਿਲੇਗਾ, ਅਸੀਂ ਉਹਨੂੰ ਪੜਾਂਗੇ, ਵਿਚਾਰਾਂਗੇ ਤੇ ਪਰਮਾਤਮਾ ਨੂੰ ਆਪਣੇ ਉੱਤੇ ਹਾਜ਼ਰ ਕਰਾਂਗੇ। ਜੋ ਜਨ ਪੜ ਪੜ ਜਾਣੇ ਜਗਤ ਕਹਾਣੀ, ਤਿਸ ਪੌਰ ਕੋਇ ਨਾ ਪਾਈ। ਇਹਨੂੰ ਜਗਤ ਕਹਾਣੀ ਨਹੀਂ ਸਮਝਣਾ, ਕਿਉਂਕਿ ਹਰ ਦਾ ਫਰਮਾਨ ਹੁੰਦਾ ਸੀ। ਹਰ ਕਾ ਨਾਉ ਅੰਮ੍ਰਿਤ ਬਾਣੀ, ਗੁਰ ਅੰਮ੍ਰਿਤ ਮੇਘ ਬਰਸਾਈਆ। ਹਰ ਕਾ ਨਾਮ ਕਿਹੜਾ? ਅੰਮ੍ਰਿਤ ਬਾਣੀ। ਬਾਣੀ ਪੜਾਂਗੇ ਤਾਂ ਹੀ ਪਰਮਾਤਮਾ ਬਾਰੇ ਸਾਨੂੰ ਕੁਛ ਪਤਾ ਲੱਗੇਗਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰੂ ਗ੍ਰੰਥ ਰਿਹਾ ਸਮਝਾਈ। ਗੁਰੂ ਗ੍ਰੰਥ ਸਾਹਿਬ ਵਿੱਚ ਕੀ ਸਮਝਾਇਆ ਗਿਆ ਆਪਾਂ ਨੂੰ? ਪਰਮਾਤਮਾ ਇੱਕੋ ਹੀ ਹੈ। ਜਪਜੀ ਸਾਹਿਬ ਚ ਆਪਾਂ ਪੜ੍ਹਦੇ ਹਾਂ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਵੀ ਸੱਚ। ਹੁਣ ਇਹਨੂੰ ਜੇ ਆਪਾਂ ਪੂਰਾ ਸਮਝ ਕੇ ਸਾਰਾ ਖੋਲੀਏ ਨਾ, ਤੇ ਪਹਿਲਾ ਹੀ ਮੀਨਿੰਗ ਕੀ ਆ? ਇੱਕੋ ਓੰਕਾਰ, ਪਰਮਾਤਮਾ ਇੱਕੋ ਹੀ ਆ। ਸਤਨਾਮ ਉਸ ਦਾ ਨਾਮ ਸੱਚਾ ਹੈ। ਕਰਤਾ ਪੁਰਖ ਹੈ, ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲਾ। ਨਿਰਭਉ ਆ, ਉਹਨੂੰ ਕਿਸੇ ਦਾ ਡਰ ਨਹੀਂ। ਨਿਰਵੈਰ ਆ, ਕਿਸੇ ਨਾਲ ਉਸ ਦਾ ਵੈਰ ਹੀ ਨਹੀਂ। ਅਕਾਲ ਮੂਰਤ ਆ, ਉਸ ਦਾ ਨਾਸ ਹੋਣ ਵਾਲਾ ਕੋਈ ਰੂਪ ਨਹੀਂ। ਅਜੂਨੀ, ਉਹ ਕਿਸੇ ਵੀ ਜੂਨ ਵਿੱਚ ਨਹੀਂ ਹੁੰਦਾ। ਸੈਭੰ ਆਪਣੇ ਆਪ ਵਿੱਚ ਪ੍ਰਕਾਸ਼ਮਾਨ ਹੈ। ਗੁਰ ਪ੍ਰਸਾਦ ਉਹ ਕਿਰਪਾਲੂ ਹੈ। ਜਪ ਉਸ ਬੇਅੰਤ ਨੂੰ ਜਪਣਾ। ਆਦਿ ਸੱਚ ਉਹ ਸ਼ੁਰੂ ਤੋਂ ਹੀ ਸੱਚਾ ਹੈ। ਜੁਗਾਦ ਸੱਚ ਅੰਤ ਤੱਕ ਵੀ ਸੱਚਾ ਹੈ। ਹੈ ਭੀ ਸੱਚ ਹੁਣ ਵੀ ਸੱਚਾ, ਨਾਨਕ ਹੋਸੀ ਵੀ ਸੱਚ, ਉਹਨੇ ਸੱਚਾ ਹੀ ਰਹਿਣਾ।
ਔਰ ਇਸੇ ਕਰਕੇ ਸੱਚੇ ਪਾਤਸ਼ਾਹ ਨੇ ਕੀ ਲਿਖਿਆ? ਗੁਰੂ ਗੁਰੂ ਗ੍ਰੰਥ ਰਿਆ ਸਮਝਾਈਆ, ਗੁਰੂ ਗ੍ਰੰਥ ਹਰ ਕਾ ਉਪਦੇਸ਼, ਨਾਨਕ ਅੰਗਦ ਅੰਗ ਲਗਾਇਆ। ਸਾਹਿਬ ਦਾਤਾ ਨਰ ਨਰੇਸ਼ ਅਮਰਦਾਸ ਰਿਆ ਸਮਝਾਇਆ, ਰਾਮਦਾਸ ਕਹੇ ਹਰ ਰਹੇ ਹਮੇਸ਼, ਨਾ ਮਰੇ ਨਾ ਜਾਏ। ਗੁਰ ਅਰਜਨ ਕਰੇ ਆਦੇਸ਼, ਨਿਉ ਨਿਉ ਸੀਸ ਚੁਕਾਇਆ, ਧੰਨ ਸਾਹਿਬ ਜਿਸ ਤੂੰ ਵਸਿਆ ਦੇਸ਼, ਧੰਨ ਧੰਨ ਤੇਰੀ ਵਡਿਆਈ। ਜੁਗ ਜੁਗ ਤੇਰਾ, ਜੁਗ ਜੁਗ ਤੇਰਾ ਲਿਖ ਲਿਖ ਥੱਕੇ ਲੇਖ, ਅੰਤ ਕਿਸੇ ਨਾ ਪਾਇਆ। ਜਿੰਨੇ ਗੁਰੂ ਪੀਰ ਪੈਗੰਬਰ ਅਵਤਾਰ ਆਏ, ਉਹ ਸਾਰੇ ਉਹਦਾ ਲੇਖ ਲਿਖਦੇ ਰਹੇ, ਪਰ ਉਹਦਾ ਅੰਤ ਕਿਸੇ ਨੇ ਨਹੀਂ ਪਾਇਆ। ਕਿਉਂ? ਕਿਉਂਕਿ ਉਹ ਬੇਅੰਤ ਹੈ। ਗੋਬਿੰਦ ਲਾ ਕੇ ਗਿਆ ਮੇਖ, ਨਾ ਸਕੇ ਕੋਈ ਉਖੜਾਇਆ। ਹਰਜੂ ਅੰਤਮ ਆਵੇ ਸੰਭਲ ਦੇਸ, ਨੇਕਲੰਕਾ ਨਾਉ ਰਖਾਇਆ। ਅੰਤ ਕਿਹਦੇ ਕੋਲ ਸੀ? ਨੇਕਲੰਕ। ਕਿਉਂਕਿ ਸਾਖੀ ਅਜਿੱਤਾ ਰੰਧਾਵੀ ਦੇ ਵਿੱਚ ਪੜ੍ਹਿਆ ਵੀ ਹੋਇਆ ਹੈ ਆਪਾਂ ਸਾਰਿਆਂ ਨੇ। ਨੇਕਲੰਕ ਹੋਏ ਉਤਰ ਸੀ ਮਹਾਬਲੀ ਅਵਤਾਰ। ਸੰਤ ਰਸ਼ਿਆ ਜੁਗ ਜੁਗ ਕਰੇ ਦੁਸ਼ਟਾਂ ਕਰੇ ਸੰਘਾਰ, ਨਇਆ ਧਰਮ ਚਲਾਏ ਸੀ।
ਹੂੰ।
ਜਗ ਹੋਮ ਹੋਵੇ ਸਵਾਰ, ਨਾਨਕ ਕਲਯੁਗ ਤਾਰਸੀ ਕੀਰਤਨ ਨਾਮ ਆਧਾਰ। ਫਿਰ ਕੀ ਕੀਤਾ ਉਹਨੇ ਆ ਕੇ? ਨਇਆ ਧਰਮ ਚਲਾਇਆ। ਨਇਆ ਧਰਮ ਕੀ ਆ? ਨਵਾਂ ਨਾਮ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਜੈ।
ਜਿਹੜਾ ਆਪਾਂ ਸੁਣ ਰਹੇ ਆ ਸਾਰੇ ਬੁਲਾਰੇ ਮੇਰੇ ਵੀਰ, ਜਦੋਂ ਪਹਿਲਾਂ ਆਉਂਦੇ ਆ ਸਟੇਜ ਤੇ, ਤੇ ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ। ਇਹ ਨਇਆ ਨਾਮ, ਨਇਆ ਧਰਮ, ਨਇਆ ਧਰਮ ਨਿਸ਼ਾਨ ਜੋ ਇਹ ਸੱਤ ਰੰਗ ਦਾ ਨਜ਼ਰ ਆ ਰਿਹਾ। ਨਵਾਂ ਫਰਮਾਨ, ਨਵਾਂ ਫਰਮਾਨ ਜੋ ਇਹ ਗ੍ਰੰਥ ਵਿੱਚ ਹੈ, ਇਹ ਚੌਵੀ ਗ੍ਰੰਥ ਮਹਾਰਾਜ ਨੇ ਉਚਾਰੇ ਹੋਏ ਆ। ਨਵਾਂ ਧਾਮ ਬਣਾਇਆ ਜਿਹੜਾ ਨੌ ਦੁਆਰਿਆਂ ਦੇ ਸਰੀਰ ਦੇ ਉੱਤੇ ਆਧਾਰਿਤ ਆ, ਜੋ ਕਿ ਪਹਿਲਾਂ ਸੰਸਾਰ ਤੇ ਕਿਤੇ ਨਹੀਂ ਸੀ। ਔਰ ਨਏ ਸਤਯੁਗ ਦੇ ਅਸੂਲ ਵੀ ਦੇ ਦਿੱਤੇ ਮਹਾਰਾਜ ਨੇ, ਕਿਉਂਕਿ ਜਦੋਂ ਅਕਾਲ ਪੁਰਖ ਧਰਤੀ ਦੇ ਉੱਤੇ ਮਾਤਲੋਕ ਤੇ ਪ੍ਰਗਟ ਹੁੰਦਾ, ਉਹ ਪਿਛਲੀ ਰੀਤ ਨੂੰ ਨਹੀਂ ਲੈਂਦਾ, ਉਹ ਆਪਣੀ ਬਣਤ ਖੁਦ ਆਪ ਬਣਾਉਂਦਾ।
ਨਹੀਂ ਲੈਂਦਾ। ਰਾਈਟ।
ਗੋਬਿੰਦ ਲਾ ਕੇ ਗਿਆ ਮੇਖ, ਨਾ ਸਕੇ ਕੋਈ ਅਖੜਾਇਆ, ਹਰਜੂ ਅੰਤਮ ਆਵੇ ਸੰਭਲ ਦੇਸ, ਨੇਕਲੰਕਾ ਨਾਮ ਰਖਾਇਆ।
ਹੂੰ।
ਦੋ ਜਹਾਨਾਂ ਲੈ ਵੇਖ, ਆਪਣਾ ਭੇਵ ਨਾ ਕਿਸੇ ਖੁਲਾਇਆ। ਤੇ ਦੋਨਾਂ ਜਹਾਨਾਂ ਨੂੰ ਹੀ ਵੇਖ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਬੇਪਰਵਾਹ। ਗੁਰੂ ਗ੍ਰੰਥ ਬੋਧ ਅਗਾਧ ਗਿਆਨ, ਜੀਵਾਂ ਜੰਤਾ ਕਰੇ ਪੜਾਈ। ਬੋਧ ਅਗਾਧ ਗਿਆਨ ਹੈ ਜਿਹਨੂੰ ਆਪਾਂ ਨਾਪ ਨਹੀਂ ਸਕਦੇ। ਸਿਫਤੀ ਸਿਫਤ ਸਲਾਨ ਪਾਰ ਬ੍ਰਹਮ ਸੱਚ ਸਰਨਾਈਆ, ਭਗਤ ਭਗਵੰਤ ਗੁਰਮੁਖ ਗੁਰਸਿੱਖ ਇੱਕੋ ਹੀ ਗਾਣ ਖਾ ਕਾ ਗਾ ਖੁਸ਼ੀ ਮਨਾਈਆ। ਔਰ ਇੱਕੋ ਗਾਇਨ ਕਿਹੜਾ ਵਾ? ਸੋਹੰ। ਸੋ ਪਰਮਾਤਮਾ ਅੰਗ ਆਤਮਾ, ਆਤਮਾ ਪਰਮਾਤਮਾ ਦਾ ਮੇਲ ਹੀ ਜਿਹੜਾ ਸਾਡਾ ਗਾਇਨ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰੂ ਗ੍ਰੰਥ ਗੁਰਮੀਤ ਦੈ ਵਡਿਆਈ। ਗੁਰੂ ਗ੍ਰੰਥ ਗੁਰ ਸੂਰਾ ਚਾਰ ਵਰਨ ਜਨਾਇਆ, ਜਿਸ ਧਾਮ ਪ੍ਰਗਟ ਹੋਵੇ ਹਾਜ਼ਰ ਹਜੂਰਾ, ਆਪਣਾ ਰੰਗ ਦੈ ਵਿਖਾਇਆ। ਕਿਉਂਕਿ ਪਰਮਾਤਮਾ ਦੀ ਬਾਣੀ ਜਿਹੜੀ ਉਹ ਕਿਸੇ ਇੱਕ ਵਰਨ ਵਾਸਤੇ ਨਹੀਂ ਹੁੰਦੀ, ਉਹ ਸਾਰੇ ਸੰਸਾਰ ਤੇ ਸਾਰੇ ਜੀਵਾਂ ਵਾਸਤੇ ਹੀ ਹੁੰਦੀ। ਔਰ ਉਹਦੇ ਵਿੱਚ ਪਰਮਾਤਮਾ ਨੂੰ ਮਿਲਣ ਦਾ ਮਾਰਗ ਹੀ ਦਿੱਤਾ ਜਾਂਦਾ, ਮਾੜੇ ਕਰਮਾਂ ਨੂੰ ਛੱਡਣ ਵਾਸਤੇ ਸਾਨੂੰ ਦਿੱਤਾ। ਕਰਮ ਉਹ ਕਰਨੇ ਆ ਜਿਹੜੇ ਸਾਨੂੰ ਸੱਚ ਦੇ ਨਾਲ ਮੇਲਦੇ ਹੋਣ। ਗੁਰੂ ਗ੍ਰੰਥ ਗੁਰ ਸੂਰਾ ਚਾਰ ਵਰਨ ਜਨਾਇਆ, ਜਿਸ ਧਾਮ ਪ੍ਰਗਟ ਹੋਵੇ ਹਾਜ਼ਰ ਹਜੂਰਾ, ਆਪਣਾ ਰੰਗ ਦੇ ਵਿਖਾਇਆ। ਕਰ ਕਿਰਪਾ ਨੇੜੇ ਆਵੇ ਜੋ ਦਿਸੇ ਦੂਰਾ,
ਵਾਹ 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 ਵਾਹ।
ਦੂਰ ਦਰਾਡਾ ਪੰਧ ਮੁਕਾਇਆ।
ਵਾਹ ਜੀ ਵਾਹ।
ਕਿਉਂਕਿ ਇਹ ਉਹਦੀ ਕਿਰਪਾ ਹੈ, ਸਾਨੂੰ ਉਹਨੇ ਨੇੜੇ ਆ ਕੇ ਦਰਸ਼ਨ ਦਿੱਤੇ ਆ, ਸਾਡੇ ਵਿੱਚ ਵਿਚਰੇ ਆ, ਸਾਡੇ ਘਰ ਘਰ ਜਾ ਕੇ ਮਹਾਰਾਜ ਨੇ ਪਹੁੰਚੇ ਆ, ਪਹੁੰਚ ਕੇ ਸਾਨੂੰ ਦਰਸ਼ਨ ਦਿੱਤੇ ਆ, ਆਪਣੇ ਚਰਨਾਂ ਨਾਲ ਲਾਇਆ। ਕਰ ਕਿਰਪਾ ਆਏ ਜੋ ਦਿਸੇ ਦੂਰਾ, ਦੂਰ ਦਰਾਡਾ ਪੰਧ ਮੁਕਾਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਹਰ ਜਨ ਆਪਣੇ ਨਾਲ ਮਿਲਾਇਆ।
ਹੂੰ, ਹਰਜਨ।
ਮਿਲਾਏ ਸਾਰੇ ਹਰ ਜਨ ਆਪਣੇ ਨਾਲ, ਸਾਡੀ ਕਰਨੀ ਨਾਲ ਨਹੀਂ ਹੈ। ਸਾਡਾ ਪਿਛਲਾ ਲੇਖ ਸੀ ਜੋ ਉਹਨੇ ਆ ਕੇ ਸਾਨੂੰ ਪਹਿਚਾਣਿਆ, ਪਹਿਚਾਣ ਕੇ ਆਪਣੇ ਚਰਨਾਂ ਦੇ ਨਾਲ ਲਾਇਆ।
ਰਾਈਟ।
ਸੋ
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਹਰ ਜਨ ਆਪਣੇ ਨਾਲ ਮਿਲਾਇਆ। ਗੁਰੂ ਗ੍ਰੰਥ ਜਗਤ ਗੁਰ ਮਹਾਨ,
ਹੂੰ।
ਜੋ ਪੜ ਪੜ ਵਿਚਾਰੇ ਤਿਸ ਮਾਰਗ ਦੇਵੇ ਲਾਈਆ।
ਵਾਹ ਜੀ ਵਾਹ।
ਜਦ ਤੱਕ ਅਸੀਂ ਪੜ੍ਹ ਕੇ ਉਹਨੂੰ ਵਿਚਾਰਦੇ ਨਹੀਂ, ਤਦ ਤੱਕ ਸਾਨੂੰ ਉਹ ਮਾਰਗ ਨਹੀਂ ਮਿਲਦਾ।
ਨਹੀਂ ਮਿਲ ਸਕਦਾ।
ਔਰ ਸੱਚੇ ਪਾਤਸ਼ਾਹ ਨੇ ਇਸੇ ਕਰਕੇ ਕਿਹਾ ਸੀ ਕਿ ਹਰ ਬਾਣੀ ਦੇ ਗ੍ਰੰਥਾਂ ਨੂੰ ਪੜ੍ਹਿਓ ਤੇ ਵਿਚਾਰਿਓ, ਸਾਨੂੰ ਨਾ ਭੁੱਲਿਓ। ਅੱਜ ਅਸੀਂ ਪੜ੍ਹਦੇ ਹਾਂ ਬਾਣੀ ਤੇ ਫਿਰ ਸਾਨੂੰ ਸਾਰਾ ਕੁਝ ਉਹਦੇ ਵਿੱਚੋਂ ਮਾਰਗ ਵੀ ਪਤਾ ਲੱਗਦਾ ਤੇ ਸੱਚੇ ਪਾਤਸ਼ਾਹ ਨੇ ਕੀ ਸਮਝਾਇਆ ਸਾਨੂੰ ਉਹ ਸਾਰਾ ਪਤਾ ਲੱਗਦਾ। ਗੁਰੂ ਗ੍ਰੰਥ ਜਗਤ ਗੁਰ ਮਹਾਨ, ਜੋ ਪੜ ਪੜ ਵਿਚਾਰੇ ਤਿਸ ਮਾਰਗ ਦੇਵੇ ਲਾਈਆ। ਗੋਬਿੰਦ ਲੇਖਾ ਕਿਤੇ ਨਾ ਲਿਖਿਆ ਦੋਹਰਾ,
ਹੂੰ। ਦੋਹਰਾ।
ਕਲਯੁਗ ਜੀਵ ਬਣਾਇਆ। ਇਹ ਦੋਹਰਾ ਕਲਯੁਗ ਜੀਵਾਂ ਨੇ ਬਣਾਇਆ, ਮਹਾਰਾਜ ਨੇ ਕਿਤੇ ਦੋਹਰਾ ਲੇਖਾ ਨਹੀਂ ਲਿਖਿਆ।
ਵਾਹ ਜੀ ਵਾਹ। ਨਹੀਂ ਲਿਖਿਆ, ਸਹੀ ਹੈ।
ਨਾਮ ਕਿਸੇ ਦੇ ਨਾਲ ਵੀ ਧਿਆ ਲਓ ਪਰਮਾਤਮਾ ਨੂੰ, ਕੋਟਨ ਕੋਟ ਨਾਮ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਘੱਟੋ ਘੱਟ ਚੌਦਾਂ ਨਾਮ ਆ ਜਾਂਦੇ। ਹਰੀ, ਹਰ, ਰਾਮ, ਪ੍ਰਭੂ, ਗੋਬਿੰਦ, ਮੁਰਾਰੀ, ਠਾਕਰ, ਗੋਪਾਲ, ਕ੍ਰਿਸ਼ਨ, ਨਰਾਇਣ, ਵਾਹਿਗੁਰੂ, ਮੋਹਨ, ਜਗਦੀਸ਼, ਪਰਮੇਸ਼ਰ, ਭਗਵਾਨ।
ਹੂੰ।
ਨਾਮ ਕਿਹਦੇ ਆ ਗਏ? ਪਰਮਾਤਮਾ। ਇਹ ਸਿਫਤੀ ਨਾਮ।
ਠੀਕ ਆ।
ਲੇਕਿਨ ਸੱਚੇ ਪਾਤਸ਼ਾਹ ਨੇ ਇਹ ਵੀ ਦੱਸਿਆ ਹੈ, ਨਾਨਕ ਸਤਨਾਮ ਕਹਿ ਕਹਿ ਰਹਿ ਸਨਾਪ, ਗੋਬਿੰਦ ਵਾਹਿਗੁਰੂ ਰੂਪ ਬਕਾਇ। ਅੱਗੇ ਜਾ ਕੇ ਫੇਰ ਬਦਲ ਜਾਂਦਾ। ਹਰ ਕਾ ਨਾਮ ਜਾਣੇ ਕੋਇ ਨਾ, ਲਿਖ ਲਿਖ ਸਰਬ ਸਮਝਾਏ।
ਹੂੰ।
ਨਾਮ ਉਹਦਾ ਫਿਰ ਵੀ ਨਹੀਂ ਪਤਾ।
ਹੂੰ।
ਔਰ ਉਹਦੇ ਸਿਫਤੀ ਨਾਮਾਂ ਦੇ ਨਾਲ ਹੀ ਅਸੀਂ ਉਹਨੂੰ ਸਲਾਹ ਰਹੇ ਹਾਂ,
ਸਹੀ ਹੈ।
ਕਿਉਂਕਿ ਪ੍ਰਮਾਤਮਾ ਨੇ ਸਾਨੂੰ ਜਦੋਂ ਵੀ ਸੰਸਾਰ ਵਿੱਚ ਉਹ ਪ੍ਰਗਟ ਹੁੰਦਾ ਤੇ ਸੱਚ ਮਾਰਗ ਹੀ ਦਿੰਦਾ ਤੇ ਸੱਚ ਮਾਰਗ ਦੇ ਚੱਲਣ ਦੀ ਹੀ ਹਦਾਇਤ ਦਿੰਦਾ। ਹੁਣ ਮਾਰ ਗੁਰਬਾਣੀ ਦੇ ਵਿੱਚ ਇਹ ਵੀ ਲਿਖਿਆ, ਬਾਹਰ ਮੈਂ ਬਾਹਰ ਮੈਲ ਧੋਏ ਮਨ ਕੀ ਜੂਠ ਨਾ ਜਾਏ।
ਹੂੰ।
ਅਸੀਂ ਕੀ ਕਰਦੇ ਹਾਂ? ਬਾਹਰੋਂ ਆਪਣੇ ਆਪ ਨੂੰ ਤਨ ਨੂੰ ਸਾਫ਼ ਕਰ ਲੈਂਦੇ ਹਾਂ, ਲੇਕਿਨ ਅੰਦਰ ਦੀ ਮੈਲ ਨਹੀਂ ਧੋਂਦੇ।
ਹੂੰ।
ਸੰਦੇਸ਼ ਕੀ ਹੈ ਸਤਿਗੁਰ ਦਾ? ਸਾਨੂੰ ਅੰਦਰੋਂ ਆਪਣੀ ਮੈਲ ਨੂੰ ਧੋਣਾ।
ਹੂੰ।
ਜਦ ਤੱਕ ਅਸੀਂ ਆਪਣੇ ਆਪ ਨੂੰ ਅੰਦਰੋਂ ਸਾਫ਼ ਨਹੀਂ ਕਰਦੇ, ਉਨੀ ਦੇਰ ਤੱਕ ਪਰਮਾਤਮਾ ਨਾਲ ਮਿਲਣ ਨਹੀਂ ਹੋ ਸਕਦਾ।
ਜੇ ਆਪਾਂ ਕਿਤੇ ਜਾਣਾ ਹੀ ਹੋਵੇ ਨਾ ਦੋ ਚਾਰ ਦਿਨ ਘੁੰਮਣ ਵਾਸਤੇ ਕਿਸੇ ਰਿਸ਼ਤੇਦਾਰ ਕੋਲ, ਵਿਆਹ ਕੋ, ਆਪਾਂ ਬਾਹਰੋਂ ਮੈਲ ਚੰਗੀ ਤਰ੍ਹਾਂ ਧੋ ਕੇ ਜਾਂਦੇ, ਕੱਪੜੇ ਵੀ ਸਾਫ਼ ਸੁਥਰੇ ਬੜੇ ਪ੍ਰੈਸ ਕਰਕੇ ਲੈ ਕੇ ਜਾਂਦੇ। ਅੰਤ ਜਿਹੜਾ ਅਸੀਂ ਪ੍ਰਮਾਤਮਾ ਕੋਲ ਜਾਣਾ, ਉਦੋਂ ਕਿੱਦਾਂ ਜਾਣਾ?
ਹੂੰ।
ਇਹ ਤਾਂ ਸਾਰਾ ਤਨ ਸਾਡਾ ਇੱਥੇ ਹੀ ਰਹਿ ਜਾਣਾ, ਕੱਪੜੇ ਵੀ ਇੱਥੇ ਰਹਿ ਜਾਣੇ, ਤੇ ਮੈਲ ਕਿਹੜੀ ਜਾਣੀ ਹੈ? ਜੇ ਅਸੀਂ ਆਤਮਾ ਦੇ ਉੱਤੇ ਪਾ ਕੇ ਚਲੇ ਗਏ, ਉਹ ਸਾਨੂੰ ਆਪਣੇ ਘਰ ਵੜਨ ਦਊ ਕਿ ਨਹੀਂ ਵੜਨ?
ਬਿਲਕੁਲ ਨਹੀਂ।
ਉਹਨੂੰ ਚਾਹੀਦੀ ਆ ਸਾਡੇ ਆਤਮਿਕ ਮੈਲ ਜਿਹੜੀ ਆ ਅੰਦਰੋਂ ਧੋਣ ਵਾਲੀ। ਜਦ ਤੱਕ ਅਸੀਂ ਉਹਨੂੰ ਸਾਫ਼ ਨਹੀਂ ਕਰਦੇ, ਤਦ ਤੱਕ ਉਹ ਪਰਮਾਤਮਾ ਨੂੰ ਐਕਸੈਪਟ ਨਹੀਂ। ਬਾਹਰ ਦੀ ਮੈਲ ਨਾਲ ਅਸੀਂ ਲੋਕਾਂ ਨੂੰ ਚੰਗੇ ਲੱਗ ਸਕਦੇ ਹਾਂ, ਲੇਕਿਨ ਪਰਮਾਤਮਾ ਨੂੰ ਨਹੀਂ। ਇਸ ਕਰਕੇ ਸੱਚੇ ਪਾਤਸ਼ਾਹ ਨੇ ਹਰ ਬਾਣੀ ਦੇ ਵਿੱਚ ਸਾਨੂੰ ਇਹੀ ਸਮਝਾਇਆ ਕਿ ਜਿਹੜਾ ਸਿੱਖ ਗੁਰੂ ਦੀ ਸਿੱਖਿਆ ਮੰਨ ਕੇ ਸਿਰਫ ਅਕਾਲ ਪੁਰਖ ਨੂੰ ਹੀ ਮੰਨਦਾ ਹੈ, ਉਸ ਦੇ ਅੱਗੇ ਹੀ ਆਪਣਾ ਸੀਸ ਝੁਕਾਉਂਦਾ ਹੈ, ਉਹ ਸਿੱਖ ਗੁਰੂ ਦਾ ਰੂਪ ਹੀ ਹੋ ਜਾਂਦਾ, ਫਿਰ ਕੋਈ ਫਰਕ ਨਹੀਂ ਰਹਿ ਜਾਂਦਾ।
ਹੂੰ।
ਮਹਾਰਾਜ ਜੀ ਨੇ ਹਰ ਬਾਣੀ ਦੇ ਵਿੱਚ ਲਿਖਾਇਆ ਹੋਇਆ, ਚੌਦਾਂ ਜੇਠ ਸ਼ਹਿਨਸ਼ਾਹੀ ਸਮਾਂ ਤਿੰਨ, ਸਾਗਿਆਤ ਗੁਰੂ ਕਾ ਰੂਪ ਸਦਾ ਸਿੱਖ, ਗੋਬਿੰਦ ਦੇ ਕੇ ਗਿਆ ਵਡਿਆਈਆ, ਜਿਸ ਪੁਰਖ ਅਕਾਲ ਮਨਾਇਆ ਇੱਕ, ਇੱਕੋ ਪੁਰਖ ਅਕਾਲ।
ਇੱਕ।
ਜਿਸ ਪੁਰਖ ਅਕਾਲ ਮਨਾਇਆ ਇੱਕ, ਦੂਸਰ ਸੀਸ ਨਾ ਕਿਸੇ ਝੁਕਾਈਆ, ਨਾਤਾ ਜੁੜਿਆ ਪਿਤਾ ਪੂਤ ਪਿਤ, ਪਤ ਪਰਮੇਸ਼ਰ ਆਪਣੀ ਗੋਦ ਉਠਾਈਆ।
ਵਾਹ।
ਕਿਉਂਕਿ ਪਤ ਪਰਮੇਸ਼ਰ ਸਾਡਾ ਜਿਹੜਾ ਪਿਤਾ ਆ, ਉਹ ਅਕਾਲ ਪੁਰਖ ਹੈ।
ਹੂੰ।
ਜੋ ਗੁਰ ਗੋਬਿੰਦ ਗੁਰਮੁਖਾਂ ਨਾਲ ਸਦਾ ਕਰੇ ਹਿੱਤ, ਹਿਰਦੇ ਅੰਦਰ ਵਸ ਕੇ ਅੰਮ੍ਰਿਤ ਜਾਮ ਪਿਆਈ। ਜਦੋਂ ਉਹਨੇ ਹਿੱਤ ਕਰਨਾ ਤੇ ਹਿਤਕਾਰੀ ਹੋਣਾ, ਸਾਨੂੰ ਆਤਮਿਕ ਜਾਮ ਜਿਹੜਾ ਉਹ ਪਰਮਾਤਮਾ ਨੇ ਉਹ ਪਿਆਉਣਾ।
ਹੂੰ।
ਗੁਰਮੁਖ ਸਦਾ ਰਹਿਣੇ ਨਿਤ, ਜੁਗ ਚੌਕੜੀ ਵੱਜਦੀ ਰਹੇ ਵਧਾਈ ਆ। ਕਿਉਂਕਿ ਪਰਮਾਤਮਾ ਦੀ ਹੋਂਦ ਜਿਹੜੀ ਉਹ ਸਦਾ ਚੱਲਦੀ ਰਹਿਣੀ। ਸਰੀਰ ਜਿੰਨਾ ਜਿੰਨਾ ਸਮਾਂ ਦਿੱਤਾ ਹੈ ਉਹਨਾਂ ਉਹਨਾਂ ਪੂਰਾ ਕਰਦੇ ਜਾਣਗੇ ਤੇ ਜਾਈ ਜਾਣਗੇ, ਅੱਗੇ ਉਹਨੇ ਫੇਰ ਅੱਗੇ ਬਣਾਈ ਜਾਂਦਾ, ਉਹਦੀ ਹੋਂਦ ਕਦੇ ਨਹੀਂ ਰੁਕ ਸਕਦੀ।
ਗੁਰਮੁਖ ਗੁਰਮੁਖ ਸਦਾ ਰਹਿਣੇ ਨਿਤ ਜੋਗ ਚੌਕੜੀ ਵੱਜਦੀ ਰਹੇ ਵਧਾਈਆ। ਆਪਣਾ ਵੇਲਾ ਆਪਣਾ ਵਕਤ ਗੁਰਮੁਖੋ ਆਪੇ ਲੈਣਾ ਨਜਿੱਠ।
ਹੂੰ।
ਸਤਿਗੁਰ ਪੁਸ਼ਤ ਪਨਾਹ ਸਭ ਦੀ ਹੱਥ ਟਿਕਾਈ ਹੈ।
ਵਾਹ ਜੀ ਵਾਹ।
ਹੱਥ ਕਿਹਦਾ? ਸਤਿਗੁਰ ਦਾ ਹੀ ਹੈ। ਜਦ ਤੱਕ ਸਾਡੇ ਪਿੱਠ ਦੇ ਉੱਤੇ ਜਾਂ ਸਿਰ ਤੇ ਉਸ ਅਕਾਲਪੁਰਖ ਦਾ ਹੱਥ ਨਹੀਂਗਾ, ਅਸੀਂ ਕੁਛ ਨਹੀਂ ਕਰ ਸਕਦੇ।
ਸੋ
ਔਰ ਉਹ ਅੱਜ ਹੁਣ ਸਾਡੇ ਸਿਰ ਤੋਂ ਹੱਥ ਚੁੱਕ ਲਵੇ ਤੇ ਅਸੀਂ ਕਾਹੇ ਦੇ ਵੀ ਨਹੀਂ। ਜੇ ਜੀਵਨ ਦਿੱਤਾ ਵਾ ਤੇ ਇਹ ਉਹਨੇ ਦਿੱਤਾ। ਸਾਡੇ ਕੋਲ ਕੋਈ ਉਮਰ ਨਹੀਂ ਹੈ, ਇੱਕ ਸਾਹ ਦਾ ਸਿਰਫ ਜੀਵਨ ਹੈ ਸਾਡੇ ਕੋਲ।
ਸਹੀ ਹੈ।
ਆ ਗਿਆ ਤੇ ਜੀਵਨ, ਨਾ ਆਇਆ ਤੇ ਖਤਮ। ਇਹ ਪਰਮੇਸ਼ਰ ਦੀ ਦੇਣ ਹੈ ਸਾਨੂੰ। ਆਪਣਾ ਵੇਲਾ ਆਪਣਾ ਵਕਤ ਗੁਰਮੁਖੋ ਆਪੇ ਲੈਣਾ ਨਜਿੱਠ। ਸਤਿਗੁਰ ਪੁਸ਼ਤ ਪਨਾਹ ਸਭ ਦੀ ਹੱਥ ਟਿਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਸਰਬ ਵਿਆਪੀ ਹਰ ਘਟ ਅੰਦਰ ਰਿਹਾ ਦਿਸ। ਜੋ ਸਤਿਗੁਰ ਨੇਤਰ ਨਾਲ ਵੇਖੇ ਜਗਤ ਲੋਕਾਈ।
ਹੂੰ।
ਕਿਉਂ? ਸਰਵ ਵਿਆਪੀ ਹੈ, ਹਰ ਘਟ ਦੇ ਵਿੱਚ, ਹਰ ਜਗ੍ਹਾ ਦੇ ਵਿੱਚ। ਅਸੀਂ ਨਹੀਂ ਉਹਦੇ ਕੋਲੋਂ ਬਚ ਸਕਦੇ। ਜੇ ਅੱਜ ਕਹੀਏ ਨਾ ਵੀ ਅਸੀਂ ਕਿਤੇ ਕੋਈ ਗੁਨਾਹ ਕਰ ਰਹੇ ਹਾਂ ਤੇ ਸਾਨੂੰ ਕਿਹੜਾ ਵੇਖ ਰਿਹਾ, ਏਦਾਂ ਨਹੀਂ ਹੈ। ਮਿੰਟ ਮਿੰਟ ਦਾ, ਪਲ ਪਲ ਦਾ, ਘੜੀ ਪਲ ਦਾ ਉਹਦੇ ਕੋਲ ਹਿਸਾਬ ਹੈ। ਅਸੀਂ ਆਪਣੇ ਆਪ ਨੂੰ ਛੁਪਾ ਕੇ ਚੋਰੀ ਕਰ ਸਕਦੇ ਹਾਂ, ਲੇਕਿਨ ਉਹਦੇ ਕੋਲੋਂ ਨਹੀਂ ਕਰ ਸਕਦੇ। ਕਿਉਂ? ਕਿਉਂਕਿ ਉਹ ਸਰਵ ਵਿਆਪੀ। ਜਿਹੜਾ ਸਰਵ ਵਿਆਪੀ ਉਹਦੇ ਕੋਲ ਕਿਵੇਂ ਲੁਕ ਜਾਂਗੇ? ਸੋ ਪਰਮੇਸ਼ਰ ਨੇ ਜੋ ਸਾਨੂੰ ਹੁਕਮ ਸੰਦੇਸ਼ ਜਿੰਨੇ ਦਿੱਤੇ ਆ, ਉਹ ਸਾਰੇ ਸੱਚ ਮਾਰਗ ਦੇ ਆ,
ਹੂੰ।
ਦੁਨਿਆਵੀ ਕੂੜ ਵੱਲ ਨਹੀਂ ਲੈ ਕੇ ਜਾਂਦੇ। ਜੇ ਦੁਨਿਆਵੀ ਵਾਲੇ ਪਾਸੇ ਜਾਂਦੇ ਆ ਤਾਂ ਉਹ ਸਾਨੂੰ ਸੰਸਾਰੀ ਜੀਵ ਜਿਹੜੇ ਉਹ ਲੈ ਕੇ ਜਾਣਗੇ ਉਧਰ ਨੂੰ। ਕਿਉਂਕਿ ਜਦੋਂ ਅਸੀਂ ਕਿਸੇ ਕੁਸੰਗਤ ਦੇ ਸੰਗ ਕਰਦੇ ਆ, ਉਹ ਸਾਨੂੰ ਕਲਯੁਗ ਵਾਲੇ ਪਾਸੇ ਲੈ ਜਾਏਗਾ। ਗੁਰੂ ਗ੍ਰੰਥ ਸਾਹਿਬ 'ਚ ਲਿਖਾਇਆ, ਸਾਧ ਸੰਗਤ ਬੁੱਧ ਵਧਤ ਹੈ। ਬੁੱਧ ਕਦੋਂ ਵੱਧਦੀ? ਜਦੋਂ ਅਸੀਂ ਸਾਧ ਸੰਗਤ ਦੀ ਸੰਗ ਸੰਗ ਕਰਦੇ ਹਾਂ। ਕਿਉਂਕਿ ਕੁਛ ਪਰਮੇਸ਼ਰ ਦਾ ਨਾਂ ਸਾਨੂੰ ਉਹ ਦੱਸੇਗਾ, ਕੁਛ ਮੈਂ ਦੱਸੂੰਗਾ, ਕੁਛ ਦੂਜੇ ਦੱਸਣਗੇ, ਤੇ ਸਾਰੇ ਮਿਲ ਕੇ ਅਸੀਂ ਉਹਦੀ ਪਰਮਾਤਮਾ ਦੀ ਉਸਤਤ ਕਰਾਂਗੇ।
ਸੋ ਵੀਰ ਜੀਓ, ਮੈਂ ਇੱਥੇ ਹੀ ਸੱਚੇ ਪਾਤਸ਼ਾਹੀ ਦੀ ਹਰ ਬਾਣੀ ਸਮਾਪਤ ਕਰਨ ਦੀ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹੁੰਦਾ ਹਾਂ। ਜੇ ਕੋਈ ਅੱਖਰ ਵੱਧ ਘੱਟ ਕਰ ਪੜਿਆ ਗਿਆ ਹੋਵੇ, ਵਿਚਾਰ ਕਰਦਿਆਂ ਕੁਝ ਗਲਤ ਬੋਲਿਆ ਗਿਆ ਹੋਵੇ, ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ।
ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।